ਕੈਨੇਡਾ ਦੇ ਵਿੱਚ ਆਉਣ ਵਾਲੇ ਸਾਲ 2025 ਦੇ ਵਿੱਚ ਹੋਣ ਜਾ ਰਹੀਆਂ ਇਲੈਕਸ਼ਨਸ ਦੇ ਕਾਰਨ ਸਾਰੀਆਂ ਸਿਆਸੀ ਪਾਰਟੀਆਂ ਇਸ ਸਮੇਂ ਹਰਕਤ ਦੇ ਵਿੱਚ ਆਈਆਂ ਹੋਈਆਂ ਹਨ। ਇਸੇ ਦੇ ਚੱਲਦਿਆਂ ਬਰੈਂਪਟਨ ਦੇ ਵਿੱਚ ਬੀਤੇ ਦਿਨੀ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਲੀਡਰ ਜਗਮੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੈਨੇਡਾ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਉਹਨਾਂ ਦੇ ਨਾਲ ਓਨਟਾਰੀਓ ਦੇ NDP leader merit styles ਵੀ ਮੌਜੂਦ ਸਨ, ਜਿਨ੍ਹਾਂ ਨੇ ਪੱਤਰਕਾਰਾਂ ਵੱਲੋਂ ਪੁੱਛੇ ਗਏ ਕੁਝ ਸਵਾਲਾਂ ਦੇ ਜਵਾਬ ਦਿੱਤੇ। ਬ੍ਰੈਂਪਟਨ ਵਿੱਚ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਲੀਡਰ ਜਗਮੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਓਨਟਾਰੀਓ NDP leader merit styles ਵੀ ਮੌਜੂਦ ਸਨ। ਪ੍ਰੈਸ ਕਾਨਫਰੰਸ ਵਿੱਚ ਕੈਨੇਡਾ ਦੇ ਮੌਜੂਦਾ ਹਾਲਾਤਾਂ ਅਤੇ ਐਨਡੀਪੀ ਲਿਬਰਲ ਦੇ ਸਮਰਥਨ ਨੂੰ ਲੈ ਕੇ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਜਗਮੀਤ ਸਿੰਘ ਅਤੇ ਮੈਰਿਟ ਸਟਾਈਲਜ਼ ਨੂੰ ਪੱਤਰਕਾਰਾਂ ਵੱਲੋਂ ਕਈ ਸਵਾਲ ਪੁੱਛੇ ਗਏ, ਜਿਨ੍ਹਾਂ ਦੇ ਉਹਨਾਂ ਨੇ ਜਵਾਬ ਦਿੱਤੇ। ਹੋਰਨਾਂ ਮੀਡੀਆ ਅਦਾਰਿਆਂ ਵੱਲੋਂ ਜਗਮੀਤ ਸਿੰਘ ਅਤੇ ਮੈਰਿਟ ਸਟਾਈਲਜ਼ ਨੂੰ ਕੈਨੇਡਾ ਵਿੱਚ ਸੌਖੀ ਮਿਲਦੀ ਜ਼ਮਾਨਤ ਨੂੰ ਲੈ ਕੇ ਸਵਾਲ ਕੀਤੇ ਗਏ। ਹਾਲ ਹੀ ਦੇ ਵਿੱਚ ਪੀਲ ਪੁਲਿਸ ਵੱਲੋਂ ਵੀ ਫੈਡਰਲ ਸਰਕਾਰ ਨੂੰ ਜ਼ਮਾਨਤ ਦੇ ਨਿਯਮਾਂ ਵਿੱਚ ਤਬਦੀਲੀ ਕਰਨ ਲਈ ਕਿਹਾ ਗਿਆ ਹੈ। ਇਸ ਸਵਾਲ ਦਾ ਜਵਾਬ ਦਿੰਦਿਆਂ ਜਗਮੀਤ ਸਿੰਘ ਅਤੇ ਮੈਰਿਟ ਸਟਾਈਲਜ਼ ਨੇ ਕਿਹਾ ਕਿ ਉਹ ਇਸ ਖਬਰ ਤੋਂ ਚੰਗੀ ਤਰ੍ਹਾਂ ਜਾਣੂ ਹਨ ਕਿ ਕੈਨੇਡਾ ਦੇ ਲੋਕ ਇਸ ਤੋਂ ਕਿੰਨਾ ਪਰੇਸ਼ਾਨ ਹਨ ਅਤੇ ਜਗਮੀਤ ਸਿੰਘ ਨੇ ਕਿਹਾ ਕਿ ਉਹ ਵੀ ਚਾਹੁੰਦੇ ਹਨ ਕਿ ਇਸ ਵਿੱਚ ਤਬਦੀਲੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਹਨ ਅਤੇ ਸਰਕਾਰ ਜਲਦ ਹੀ ਇਸ ਤੇ ਵਿਚਾਰ ਕਰੇਗੀ।
ਸੂਬੇ ਦਾ ਕੀ ਜ਼ਿੰਮੇਵਾਰੀ ਨੇ? ਜਿਹੜੇ ਕਚਹਿਰੀ ਨੇ, ਜਿੱਥੇ ਕਚਹਿਰੀ ਦੇ ਵਿੱਚ ਜਿਹੜੇ ਕ੍ਰਾਈਮਸ ਨੇ, ਫੈਡਰਲ ਅਫੈਂਸਸ ਕੀ ਹੁੰਦੇ ਨੇ ਡਰੱਗ ਵਾਲੇ, ਜਿਹੜੇ ਕਾਰ ਥੈਫਟ, ਕਤਲ, ਵਾਇਲੈਂਸ, ਇਹ ਸਾਰੇ ਸੂਬੇ ਦੀ ਜ਼ਿੰਮੇਵਾਰੀ ਨੇ। ਸੋ ਜਿਹੜੇ ਅਟਾਰਨੀ ਜਨਰਲ ਤੇ ਉਹਨਾਂ ਦੇ ਪ੍ਰੋਸੀਕਿਊਟਿੰਗ ਸਰਵਿਸਿਜ਼, ਇਹ ਸਾਰੇ ਸੂਬੇ ਦੇ ਹੈਗੇ। ਸੋ ਜੇ ਕ੍ਰਾਈਮ ਹੋ ਰਿਹਾ, ਖਾਸ ਕਰਕੇ ਜੇ ਆਟੋ ਥੈਫਟ ਹੈ, ਵਾਇਲੈਂਸ ਹੈ, ਗਨ ਵਾਇਲੈਂਸ, ਇਹ ਸਾਰੀਆਂ ਗੱਲਾਂ ਸੂਬੇ ਦੇ ਥੱਲੇ ਆ। ਮੈਂ ਖੁਦ ਵਕੀਲ ਰਿਹਾ ਕਿੰਨੇ ਬਹੁਤ ਸਾਲ, ਤੇ ਜਿਹੜੀ ਗੱਲ ਮੈਰਿਟ ਸਟਾਈਲਜ਼ ਨੇ ਕਿਹਾ ਕਿ ਸੂਬੇ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਬਹੁਤ ਜ਼ਿਆਦਾ ਲੋਕ ਜਿਨ੍ਹਾਂ ਨੇ ਵਾਇਲੈਂਟ ਕ੍ਰਾਈਮ ਕੀਤਾ, ਉਹ ਆਪਣੇ ਕਸੂਰਵਾਰ ਨਹੀਂ ਫੜਦੇ ਨੇ, ਕਿਉਂਕਿ ਕਚਹਿਰੀ ਦੇ ਵਿੱਚ ਇੰਨੇ ਜ਼ਿਆਦਾ ਡਿਲੇ ਨੇ। ਇਹ ਡਿਲੇ ਕਿਉਂ ਹੋ ਰਹੇ ਨੇ? ਕਿਉਂਕਿ ਸਹੂਲਤਾਂ ਨਹੀਂ ਹੈਗੇ, ਜੱਜਸ ਨਹੀਂ ਹੈਗੇ। ਇਹ ਸਾਰਾ ਕੁਝ ਸੂਬੇ ਦੀ ਜ਼ਿੰਮੇਵਾਰੀ ਹੈ।
At both the provincial and the federal level, the NDP has been very strong in supporting bail reform. We do see there the gaps that exist right now. But I want to say that my concern with where the current provincial government is taking this is they are not, they talk a big game about fighting crime, about tackling bail reform. But we're not actually seeing any smart measures to actually prevent crime.
And so that's the first thing I wanted to mention. The other thing is, at the provincial level, while they talk about bail reform and they write to the federal government and they act again like they're doing a lot of things, they are not addressing the issues here in the province of Ontario that they have responsibility and the power to actually change.
ਦੂਸਰਾ ਮੁੱਖ ਸਵਾਲ ਕੈਨੇਡਾ ਇੰਡੀਆ ਦਖਲਅੰਦਾਜ਼ੀ ਨੂੰ ਲੈ ਕੇ ਕੀਤਾ ਗਿਆ, ਜਿਸ ਦੇ ਜਵਾਬ ਵਿੱਚ NDP leader ਜਗਮੀਤ ਸਿੰਘ ਨੇ ਕੀ ਕਿਹਾ, ਸੁਣਦੇ ਹਾਂ।
ਮੇਰੇ ਰਿਲੇਸ਼ਨਸ਼ਿਪ ਬਿਜ਼ਨੈਸਸ ਨਾਲ ਵਧੀਆ ਹੈ ਤੇ ਹੋਣਾ ਚਾਹੀਦਾ, ਲੋਕਾਂ ਨਾਲ ਵਧੀਆ ਹੈ ਤੇ ਹੋਣਾ ਚਾਹੀਦਾ, ਕਿਉਂਕਿ ਸਾਡੀ ਕੋਈ ਸ਼ਿਕਾਇਤ ਨਹੀਂ ਲੋਕਾਂ ਦੇ ਨਾਲ, ਨਾ ਸਾਡੀ ਕੋਈ ਸ਼ਿਕਾਇਤ ਹੈ ਬਿਜ਼ਨੈਸਸ ਨਾਲ। ਸਾਨੂੰ ਸਗੋਂ ਬਹੁਤ ਪਿਆਰ ਹੈ ਕਿ ਕਿੰਨੇ ਲੋਕ ਸਾਊਥ ਏਸ਼ੀਆ ਤੋਂ, ਇੰਡੀਆ ਤੋਂ ਇੱਥੇ ਆਏ ਹੋਏ ਨੇ, ਇੱਥੇ ਘਰ ਬਣਾਇਆ, ਕੈਨੇਡੀਅਨ ਬਣੇ, ਨਿਵਾਸੀ ਬਣ ਗਏ। ਸਾਨੂੰ ਬਹੁਤ ਮਾਣ ਹੈ। ਤੇ ਉਹ ਸਾਰੇ ਜਿੰਨੇ ਵੀ ਆਏ ਨੇ, ਸਾਰੇ ਇੰਡੀਆ ਦੇ ਵੱਖ-ਵੱਖ ਕੋਨੇ ਤੋਂ ਜਿਹੜੇ ਆਏ ਨੇ, ਉਹਨਾਂ ਦੀ ਦੇਣ ਹੈ। ਉਹਨਾਂ ਨੇ ਇਸ ਦੇਸ਼ ਨੂੰ ਵਧੀਆ ਬਣਾਇਆ, ਉਹਨਾਂ ਨੇ ਇੱਥੇ ਕੁਰਬਾਨੀ ਦੇ ਸੈਕਰੀਫਾਈਸ ਕੀਤਾ ਇੱਥੇ ਆਉਣ ਲਈ ਤੇ ਉਹਨਾਂ ਨੇ ਇੱਥੇ ਦੇਣ ਵੀ ਕਾਫੀ ਕੀਤੀ ਹੈ। ਸੋ ਸਾਨੂੰ ਮਾਣ ਹੈ। ਨਾਲ ਦੇ ਨਾਲ ਜੇ ਕੋਈ ਵੀ ਦੇਸ਼, ਕੋਈ ਵੀ ਬਾਹਰਲੇ ਮੁਲਕ ਸਾਡੇ ਦੇਸ਼ ਉੱਤੇ ਹਮਲਾ ਕਰਦਾ, ਆਪਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਤੇ ਮੇਰੀ ਨਿਖੇਧੀ ਐਵੇਂ ਨਹੀਂ ਹੈ, ਮੇਰੀ ਨਿਖੇਧੀ ਇਸ ਲਈ ਹੈ ਕਿਉਂਕਿ ਮੈਂ ਕੈਨੇਡੀਅਨਸ ਦੀ ਰਾਖੀ ਦਾ ਧਿਆਨ ਬਹੁਤ ਕਰਦਾ, ਮੈਂ ਇਸ ਦੇਸ਼ ਨੂੰ ਬਹੁਤ ਪਿਆਰ ਕਰਦਾ ਤੇ ਮੈਂ ਚਾਹੁੰਦਾ ਕਿ ਹਰੇਕ ਨਿਵਾਸੀ ਜਿਹੜੇ ਇੱਥੇ ਰਹਿੰਦਾ ਉਹ ਸੁਰੱਖਿਅਤ ਹੋਵੇ। ਤੇ ਜਿਹੜੇ ਵੀ ਇਲਜ਼ਾਮ ਅੱਗੇ ਆਏ ਕਿ ਇੱਕ ਬਾਹਰਲਾ ਦੇਸ਼ ਨੇ ਕੈਨੇਡੀਅਨ ਨਿਵਾਸੀ ਨੂੰ ਮਾਰਿਆ, ਉਹ ਇਲਜ਼ਾਮ ਲੱਗੇ ਕਿ ਬਾਹਰਲਾ ਦੇਸ਼ ਨੇ ਗੈਂਗਸ ਨੂੰ ਹਾਇਰ ਕੀਤਾ, ਇਹ ਕੋਈ ਸੱਚੀ ਗੱਲ ਸੁਣਨ ਨੂੰ ਕਈ ਵਾਰੀ ਸੱਚੀ ਗੱਲ ਵੀ ਨਹੀਂ ਲੱਗਦੀ, ਇਹ ਕੋਈ ਫਿਲਮ ਵਾਲੀ ਗੱਲ ਲੱਗਦੀ ਹੈ ਕਿ ਹੋ ਨਹੀਂ ਸਕਦਾ। ਪਰ ਆਰਸੀਐਮਪੀ ਦੇ ਟਾਪ ਅਫੀਸ਼ੀਅਲਸ ਨੇ ਕਿਹਾ ਕਿ ਇਦਾਂ ਹੀ ਹੋਇਆ, ਉਹਨਾਂ ਦੇ ਸਬੂਤ ਹੈ, ਇਹ ਇਲਜ਼ਾਮ ਹੈ ਕਿ ਇੰਡੀਅਨ ਸਰਕਾਰ ਨੇ, ਉਹਦੇ ਡਿਪਲੋਮੈਟਸ ਨੇ ਗੈਂਗਸ ਨੂੰ ਹਾਇਰ ਕੀਤਾ ਤੇ ਉਹਨਾਂ ਨੇ ਕਹਿੰਦੇ ਲੈਂਥ ਐਂਡ ਬ੍ਰੈਥ, ਉਹਨੇ ਇਹ ਲਫ਼ਜ਼ ਵਰਤਿਆ। ਇਹਦਾ ਮਤਲਬ ਹੈਗਾ ਕਿ ਜਿੰਨੇ ਵੀ ਕ੍ਰਾਈਮ ਹੋਇਆ, ਜਿੰਨੇ ਵੀ ਵਾਇਲੈਂਸ ਹੋਇਆ, ਲੈਂਥ ਐਂਡ ਬ੍ਰੈਥ ਹੁੰਦਾ ਕਿ ਸਾਰਾ ਕੁਝ ਉਹਦੇ ਵਿੱਚ ਕੁਝ ਪ੍ਰਪੋਰਸ਼ਨ ਹੈਗਾ ਕਿ ਇੰਡੀਅਨ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹਦੇ ਇਲਜ਼ਾਮ ਇਹ ਬਹੁਤ ਗੰਭੀਰ ਹੈ, ਸੋ ਇਹਨੂੰ ਸੀਰੀਅਸ ਲੈਣਾ ਚਾਹੀਦਾ। ਕੈਨੇਡੀਅਨ ਦੀ ਰਾਖੀ ਮੇਰਾ ਨੰਬਰ 1 ਪ੍ਰਾਇਓਰਟੀ ਹੈ ਕਿ ਕੈਨੇਡੀਅਨਸ ਨੂੰ ਸੇਫ ਰੱਖਣਾ, ਕੈਨੇਡੀਅਨ ਨਿਵਾਸੀਆਂ ਨੂੰ ਸੇਫ ਰੱਖਣਾ, ਆਪਣਾ ਦੇਸ਼ ਦਾ ਸੋਵਰਨਟੀ ਨੂੰ ਸੁਰੱਖਿਅਤ ਰੱਖਣਾ। ਸੋ ਉਹਦੇ ਵਾਸਤੇ ਮੈਂ ਕੁਝ ਵੀ ਕਰਨ ਨੂੰ ਤਿਆਰ ਹੈਗਾ।
ਅਦਾਰਾ ਹਮਦਰਦ ਵੱਲੋਂ ਜਗਮੀਤ ਸਿੰਘ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਭਵਿੱਖ ਨੂੰ ਲੈ ਕੇ ਸਵਾਲ ਕੀਤਾ ਗਿਆ ਤਾਂ ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਜੋ ਵਿਦਿਆਰਥੀ ਇੱਥੇ ਆ ਚੁੱਕੇ ਹਨ, ਉਹਨਾਂ ਲਈ ਬਹੁਤ ਦੁੱਖ ਹੁੰਦਾ ਹੈ। ਹੋਰ ਉਹਨਾਂ ਕੀ ਕਿਹਾ, ਜਾਣਦੇ ਹਾਂ।
ਜਿਹੜੇ ਰੂਲਸ ਬਦਲੇ ਉਹਦੇ ਵਿੱਚ ਕਈ ਗੱਲਾਂ ਨੇ ਕਿ ਇੱਕ ਤਾਂ ਜਿਹੜਾ ਬੱਚਾ ਇੱਥੇ ਆ ਕੇ ਕਾਫੀ ਕੁਛ, ਜਿੱਦਾਂ ਸਾਨੂੰ ਪਤਾ ਕਿ ਉਹਨਾਂ ਨੇ ਜ਼ਮੀਨਾਂ ਜੇ ਵੇਚੀਆਂ ਜਾਂ ਕਿੰਨਾ ਕੁਛ ਸੈਕਰੀਫਾਈਸ ਕਰਕੇ ਇੱਥੇ ਆਏ, ਕੁਰਬਾਨੀ ਕਰਕੇ ਇੱਥੇ ਆਏ, ਤਾਂ ਉਹਨੂੰ ਇੱਕਦਮ ਉਹਦੇ ਲਈ ਕਾਨੂੰਨ ਬਦਲਨੇ ਉਹਦੇ ਆਉਣ ਤੋਂ ਬਾਅਦ ਮੈਨੂੰ ਤਾਂ ਬਹੁਤ ਬੇਇਨਸਾਫ ਲੱਗਦਾ। ਤੇ ਜੇ ਆਪਾਂ ਚੇਂਜਸ ਲਿਆਉਣੀ ਆ, ਚੇਂਜਸ ਕਈ ਵਾਰੀ ਆਪਾਂ ਸਾਨੂੰ ਲਿਆਉਣੀ ਚਾਹੀਦੀ ਵੀ ਹੈਗੀ ਆ। ਸਾਡੀ ਇਮੀਗ੍ਰੇਸ਼ਨ ਸਿਸਟਮ ਵਿੱਚ ਸਾਨੂੰ ਉਹਨੂੰ ਠੀਕ ਕਰਨਾ ਚਾਹੀਦਾ, ਉਹਨੂੰ ਮੋਡੀਫਾਈ ਕਰਨਾ ਚਾਹੀਦਾ, ਉਹ ਸਾਰਾ ਕੁਝ ਸਹੀ ਹੈ, ਪਰ ਉਹਨੂੰ ਇੱਕ ਜਾਇਜ਼ ਤੇ ਇਨਸਾਫ ਤਰੀਕੇ ਨਾਲ ਕਰਨਾ ਚਾਹੀਦਾ ਕਿ ਲੋਕਾਂ ਨੂੰ ਦੱਸ ਕੇ ਕਿ ਇੱਦਾਂ ਹੋਊਗਾ, ਆਉਣ ਵਾਲੇ ਨੈਕਸਟ ਐਪਲੀਕੇਸ਼ਨ ਵਾਸਤੇ ਇੱਦਾਂ ਹੋਊਗਾ। ਪਰ ਜਿਹੜੇ ਆਏ ਹੋਏ ਨੇ, ਇੰਨੇ ਔਖੇ ਗੁਜ਼ਾਰਾ ਕਰਕੇ ਇੱਥੇ ਆਏ ਹੋਏ ਨੇ, ਜਿਨ੍ਹਾਂ ਨੇ ਇੱਥੇ ਪੜ੍ਹਾਈ ਵੀ ਕੀਤੀ ਹੈ, ਕੰਮਾਂ ਵੀ ਕੀਤੇ ਤੇ ਟ੍ਰੇਨਿੰਗ ਲਈ ਹੈ, ਤੇ ਉਹਨਾਂ ਲਈ ਹੁਣ ਕੋਈ ਫਿਊਚਰ ਹੈ ਨਹੀਂ। ਉਹ ਮੈਨੂੰ ਬਹੁਤ ਬੇਇਨਸਾਫ ਲੱਗਦਾ। ਸੋ ਆਹ ਗੱਲ ਹੈ। ਇਨ ਜਨਰਲ ਸਾਨੂੰ ਇਮੀਗ੍ਰੇਸ਼ਨ, ਜਿੱਦਾਂ ਮੈਂ ਕਿਹਾ ਸੀਗਾ, ਉਹ ਇਮੀਗ੍ਰੇਸ਼ਨ ਸਾਡਾ ਢਾਂਚਾ ਬਹੁਤ ਖਰਾਬੀਆਂ ਨੇ ਬਹੁਤ ਚਿਰ ਦੇ, ਉਹਨੂੰ ਠੀਕ ਕਰਨਾ ਚਾਹੀਦਾ। ਤੇ ਆਪਣੀ ਜਿਹੜੀ ਲੈਵਲਸ ਕਿ ਆਪਾਂ ਕਿੰਨੇ ਲੋਕ ਨੂੰ ਜੀ ਆਇਆਂ ਨੂੰ ਕਰ ਸਕਦੇ, ਉਹ ਹਰ ਵਕਤ ਸਾਨੂੰ ਦੇਖਣਾ ਚਾਹੀਦਾ ਕਿ ਸਾਡੇ ਕੋਲ ਸਬੂਤ ਹੈਗੇ ਸਾਨੂੰ welcome ਕਰਨ ਵਾਸਤੇ। ਪਰ ਜਿਹੜੇ ਹੁਣ ਮੈਂ ਦੇਖ ਰਿਹਾ ਲਿਬਰਲ ਤੇ ਕੰਜ਼ਰਵੇਟਿਵ ਹੁਣ ਇਲਜ਼ਾਮ ਲਾ ਰਹੇ, ਔਰ ਉਹ ਹਾਂ ਇੱਕ ਕਿਸਮ ਦੇ ਇਲਜ਼ਾਮ ਲਾ ਰਹੇ ਨੇ ਕਿ ਜਿਹੜਾ ਸਾਡੇ ਸਿਹਤ ਸੇਵਾਵਾਂ ਦੇ ਵਿੱਚ ਪ੍ਰੋਬਲਮਸ ਹੈਗੇ ਤੇ ਸਾਡੇ ਹਾਊਸਿੰਗ ਵਿੱਚ, ਉਹਦੇ ਉੱਤੇ ਲਾ ਰਹੇ ਨੇ ਇਲਜ਼ਾਮ ਕਿ ਇਹਨਾਂ ਦੇ ਕਸੂਰ ਹੈ। ਇਹ ਗਲਤ ਹੈ, ਉਹਨੂੰ ਬਲੇਮ ਨਹੀਂ ਕਰਨਾ ਚਾਹੀਦਾ। ਕਸੂਰਵਾਰ ਕੌਣ ਹੈ? ਸਾਡਾ ਹਾਊਸਿੰਗ, ਅਸੀਂ ਭੈਣ ਜੀ ਦਾ ਵੀ ਸਵਾਲ ਆਉਂਦਾ ਇਹਦੇ 'ਚ ਕਿ ਹਾਊਸਿੰਗ ਮਾਰਕੀਟ ਜਿਹੜਾ ਹੁਣ ਹੈਗਾ, ਉਹਦੇ 'ਚ ਸਰਕਾਰਾਂ ਨੇ ਜਾਣਬੁੱਝ ਕੇ ਇਨਵੈਸਟਮੈਂਟ ਕਰਨ ਨੂੰ ਬੰਦ ਕੀਤਾ। 1990 ਦੇ ਵਿੱਚ ਉਹਨਾਂ ਨੇ ਬੰਦ ਕੀਤਾ ਤੇ ਉਦੋਂ ਤੇ ਹੁਣ ਲੈ ਕੇ ਜਿਹੜੀ ਸਾਡੀ ਮਹਿੰਗਾਈ ਆਪਾਂ ਦੇਖ ਰਹੇ, ਉਹਦੇ ਕਸੂਰ ਹੈ। ਇੱਕ ਬਹੁਤ ਵੱਡਾ ਕਾਰਨ ਹੈ ਕਿ 90s ਤੋਂ ਲੈ ਕੇ ਹੁਣ ਤੱਕ ਉਹਨਾਂ ਨੇ, ਸਰਕਾਰ ਨੇ ਇਨਵੈਸਟ ਨਹੀਂ ਕੀਤਾ, ਅਫੋਰਡੇਬਲ ਘਰ ਨਹੀਂ ਬਣਾਏ, ਕੋਈ ਆਪਸ਼ਨ ਹੈ ਨਹੀਂ। ਜਿੱਥੇ ਵੀ ਦੇਸ਼ ਜਿੱਥੇ ਅਫੋਰਡੇਬਲ ਹੈਗੇ ਘਰ, ਉਹਦੇ 'ਚ ਮਿਕਸ ਆ ਕਈ ਕਈ ਕਿਸਮ ਦੇ ਹਾਊਸਿੰਗ ਹੈ, ਅਫੋਰਡੇਬਲ ਹਾਊਸਿੰਗ ਹੈ, ਰੈਂਟਲ ਦੇ ਵਿੱਚ ਆਪਸ਼ਨਸ ਹੈਗੇ, ਕੋਆਪਰੇਟਿਵ ਆਪਸ਼ਨ ਹੈਗੇ, ਕਈ ਕਈ ਆਪਸ਼ਨ ਹੈਗੇ, ਸਾਡੇ ਨਹੀਂ ਹੈ ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ।
ਓਨਟਾਰੀਓ NDP leader merit styles ਨੂੰ ਅਦਾਰਾ ਹਮਦਰਦ ਨੇ ਜਦੋਂ ਬ੍ਰੈਂਪਟਨ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ, ਖਾਸ ਕਰਕੇ ਕੁੜੀਆਂ ਦੇ ਹੋ ਰਹੇ ਸ਼ੋਸ਼ਣ ਨੂੰ ਲੈ ਕੇ ਸਵਾਲ ਪੁੱਛਿਆ ਤਾਂ ਲੀਡਰ ਸਟਾਈਲਜ਼ ਨੇ ਕਿਹਾ ਕਿ ਉਹ ਇਸ ਤੋਂ ਚੰਗੀ ਤਰ੍ਹਾਂ ਜਾਣੂ ਹਨ। ਉਹਨੇ ਕਿਹਾ ਕਿ ਜੋ ਵੀ ਹੋ ਰਿਹਾ ਹੈ, ਉਹ ਬਹੁਤ ਗਲਤ ਹੋ ਰਿਹਾ ਹੈ। ਸਟਾਈਲਜ਼ ਨੇ ਭਰੋਸਾ ਦਿੱਤਾ ਕਿ ਜੇਕਰ ਉਹ ਓਨਟਾਰੀਓ ਵਿੱਚ ਉਹਨਾਂ ਦੀ ਸਰਕਾਰ ਆਵੇਗੀ ਤਾਂ ਉਹ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ ਅਤੇ ਇਸ ਖਿਲਾਫ ਸਖਤ ਕਾਨੂੰਨ ਲਿਆਂਦਾ ਜਾਵੇਗਾ।
You spoke to the exploitation, and I've heard some terrible stories about the exploitation of students, particularly women, as you pointed out. I've heard of lots of terrible things happen, which I won't repeat here. But again, no level of government has actually taken responsibility for what took place here under their watch. We cannot allow it to happen again. We need to make sure, we want to be able to welcome families here, young people here. But we need to make sure that the supports are there, the housing is present, that the funding exists for our colleges and universities so that they can continue without relying on exploitation of students.
And what we really need is a sustainable plan at the federal and provincial level, all levels of government to come together and actually plan around our immigration future, right? Around what, who, and how we're going to run immigration. So we don't end up in a situation like this where it is these young people that really ultimately paid the price for, I think, decisions that were made very high up by the Conservatives in Ontario and the Liberals in Ottawa.
Brampton ਵਿੱਚ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੀ ਪ੍ਰੈਸ ਕਾਨਫਰੰਸ ਦੀਆਂ ਕੁਝ ਝਲਕਾਂ। ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਦੀ ਖਾਸ ਰਿਪੋਰਟ Hamdard Tv ਦੇ ਲਈ।